ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਹੁਣ ਤੱਕ ਚਾਰ ਹਜ਼ਾਰ ਛੇ ਸੌ ਉਨਾਹਠ ਐਫ ਆਈ ਆਰ ਹੋਈਆਂ ਦਰਜ ਤੇ ਸੱਤ ਹਜ਼ਾਰ ਚਾਰ ਸੌ ਚੌਦਾਂ ਨਸ਼ਾ ਤਸਕਰਾਂ ਦੀ ਹੋਈ ਗ੍ਰਿਫਤਾਰੀ। ਇਸ ਤੋਂ ਇਲਾਵਾ ਸਤਾਹਠ ਨਸ਼ਾ ਤਸਕਰਾਂ ਦੇ ਢਾਹੇ ਗਏ ਘਰ। ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੀਲ ਗਰਗ ਨੇ ਦਿੱਤੀ ਜਾਣਕਾਰੀ।
ਇੱਕ ਮਾਰਚ ਤੋਂ ਲਗਾਤਾਰ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਹੈਗਾ ਔਰ ਇਸ ਦੌਰਾਨ ਤਕਰੀਬਨ ਛਿਆਲੀ ਸੌ ਉਨਾਹਠ ਐਫ ਆਈ ਆਰ ਰਜਿਸਟਰਡ ਕੀਤੀਆਂ ਗਈਆਂ ਨੇ ਡਰੱਗ ਤਸਕਰੀ ਦੇ ਵਿੱਚ ਔਰ ਚੁਹੱਤਰ ਸੌ ਚੌਦਾਂ ਡਰੱਗ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਤਲਬ ਇੱਕ ਵਕਤ ਹੁੰਦਾ ਸੀ ਜਿਹੜੇ ਡਰੱਗ ਤਸਕਰੀ ਕਰਨ ਵਾਲੇ ਨਜਾਇਜ਼ ਕਮਾਈ ਕਰਦੇ ਸੀ, ਇੱਕ ਨੈਕਸਸ ਬਣਿਆ ਹੁੰਦਾ ਸੀ ਔਰ ਉਸ ਨੈਕਸਸ ਦਾ ਫਾਇਦਾ ਸਾਰੇ ਆਪਣੀਆਂ ਜੇਬਾਂ ਭਰਨ ਲਈ ਕਰਦੇ ਸੀ। ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਇਸ ਸਮੇਂ ਦੇ ਦੌਰਾਨ ਸਤਾਹਠ ਜਿਹੜੀਆਂ ਐਸੀਆਂ ਬਿਲਡਿੰਗਾਂ ਜਿਹੜੀਆਂ ਇਹਨੇ ਡਰੱਗ ਤਸਕਰਾਂ ਨੇ ਬਣਾਈਆਂ ਸੀ, ਉਹ ਢਾਈਆਂ ਗਈਆਂ ਨੇ। ਸਤਾਹਠ ਇਨਕਾਊਂਟਰ ਹੋਏ ਆ, ਬਹੁਤ ਸਾਰੀ ਡਰੱਗ ਮਨੀ ਫੜੀ ਗਈ ਆ ਔਰ ਡਰੱਗ ਲਗਾਤਾਰ ਜਿਹੜੀ ਹੈ ਉਹ ਫੜੀ ਜਾ ਰਹੀ ਹੈ, ਕਿਉਂਕਿ ਜਦੋਂ ਤੁਸੀਂ ਪੰਜਾਬ ਨੂੰ ਡਰੱਗ ਫ੍ਰੀ ਕਰਨਾ ਹੈ ਤਾਂ ਇੱਕ ਕਮਿਟਮੈਂਟ ਲੈਵਲ ਜਿਹੜਾ ਉਹ ਬੜਾ ਹਾਈ ਹੋਣਾ ਚਾਹੀਦਾ।
ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਖਤਮ ਕਰਨ ਦੇ ਲਈ ਪੁਲਿਸ ਅਧਿਕਾਰੀਆਂ ਨੂੰ ਦਿੱਤੇ ਹੁਕਮ। ਡੀਜੀਪੀ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਜ਼ਿੰਮੇਵਾਰੀ ਐਸਐਸਪੀ ਤੇ ਪੁਲਿਸ ਕਮਿਸ਼ਨਰਾਂ ਨੂੰ ਲੈਣ ਦੇ ਲਈ ਕਿਹਾ। ਆਪ ਆਗੂ ਆਰਪੀਐਸ ਮਲਹੋਤਰਾ ਨੇ ਦਿੱਤੀ ਜਾਣਕਾਰੀ। ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਹਲਵਾਰਾ ਦੇ ਹਵਾਈ ਅੱਡੇ ਦੇ ਚੱਲ ਰਹੇ ਕੰਮ ਦਾ ਲਿਆ ਜਾਇਜ਼ਾ। ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਸੱਠ ਕਰੋੜ ਦੀ ਲਾਗਤ ਦੇ ਨਾਲ ਤਕਰੀਬਨ ਢਾਈ ਸਾਲਾਂ ਵਿੱਚ ਤਿਆਰ ਹੋਇਆ ਏਅਰਪੋਰਟ ਤੇ ਦੋ ਏਅਰਕ੍ਰਾਫਟ ਸ਼ੁਰੂ ਹੋਣ ਦੇ ਨਾਲ ਦਿਨ ਭਰ ਦੇ ਵਿੱਚ ਉੱਡਣਗੀਆਂ ਤਕਰੀਬਨ ਚੌਦਾਂ ਫਲਾਈਟਾਂ।
ਸੋ ਅਰਾਊਂਡ ਸੱਠ ਕਰੋੜ ਦੇ ਆਸ-ਪਾਸ ਟੋਟਲ ਲੱਗਿਆ ਏਅਰਪੋਰਟ ਤੇ, ਤੇ ਹੁਣ ਏਅਰਪੋਰਟ ਬਿਲਕੁਲ ਪੂਰਾ ਤਿਆਰ ਹੈ। ਇਹਦੇ ਵਿੱਚ ਇਹ ਫ- ਜਿਹੜੇ ਸਾਡਾ ਟੈਕਸੀ ਵੇ ਹੈ, ਜਿੱਥੇ ਉਹ ਏਅਰਪੋਰਟ ਆ ਕੇ ਰੁਕ ਏਅਰਕ੍ਰਾਫਟ ਆ ਕੇ ਰੁਕਦੇ ਹੈ, ਉਹ ਦੋ ਏਅਰਕ੍ਰਾਫਟ ਦਾ ਹੈਗਾ ਸਾਡੇ ਕੋਲ, ਪਰ ਦੋ ਏਅਰਕ੍ਰਾਫਟ ਦਾ ਬਹੁਤ ਹੁੰਦਾ ਹੈ, ਕਿਉਂਕਿ ਜੇ ਦੋ ਏਅਰਕ੍ਰਾਫਟ ਐਟ ਏ ਟਾਈਮ ਹੁੰਦੇ, ਉਹਨਾਂ ਨੇ ਘੰਟਾ ਕੁ ਰੁਕਣਾ ਹੁੰਦਾ ਹੈ, ਤੇ ਜੇ ਆਪਾਂ ਪੂਰੇ ਦਿਨ ਚ ਲਾ ਲਈਏ, ਬਾਰਾਂ ਚੌਦਾਂ ਫਲਾਈਟਾਂ ਮਿਨੀਮਮ ਹੈ ਕਿ ਇਸ ਇਨਫਰਾਸਟ੍ਰਕਚਰ ਨਾਲ ਉਹ ਹੈਂਡਲ ਹੋ ਸਕਦੀਆਂ, ਉਸ ਤੋਂ ਵੱਧ ਵੀ ਹੋ ਸਕਦੀਆਂ। ਬਟ ਏਅਰ ਇੰਡੀਆ ਨੇ ਸ਼ੁਰੂ 'ਚ ਸਾਨੂੰ ਦੋ ਫਲਾਈਟਾਂ ਕਨਫਰਮ ਕੀਤੀਆਂ ਔਰ ਜੇ ਸਾਨੂੰ ਜ਼ਰੂਰਤ ਹੋਰ ਰਹੇਗੀ, ਜਗ੍ਹਾ ਹੈਗੀ ਸਾਡੇ ਕੋਲ, ਜਿਹੜਾ ਜਿੱਥੇ ਏਅਰਕ੍ਰਾਫਟ ਖੜੇ ਹੁੰਦੇ ਹਨ, ਜਿਹਨੂੰ ਹੈਂਗਰ ਕਹਿੰਦੇ ਆ, ਜਾਂ ਜਿੱਥੇ ਪਾਰਕਿੰਗ ਬੇ ਹੈ ਏਅਰਕ੍ਰਾਫਟ ਦਾ, ਉਹ ਵੱਧ ਵੀ ਸਕਦਾ, ਦੋ ਤੋਂ ਚਾਰ ਹੋ ਸਕਦਾ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਬਾਰੇ ਦਿੱਤੀ ਅਹਿਮ ਜਾਣਕਾਰੀ। ਕਿਹਾ ਕਿ ਨਸ਼ਾ ਵੇਚਣ ਵਾਲਿਆਂ ਖਿਲਾਫ ਕੀਤੀ ਜਾ ਰਹੀ ਸਖਤੀ ਤੇ ਉਹ ਜਾਂ ਨਸ਼ਾ ਛੱਡਣਗੇ ਜਾਂ ਫਿਰ ਪੰਜਾਬ।
ਭਗਵੰਤ ਮਾਨ ਜੀ ਨੇ ਯੁੱਧ ਨਸ਼ੇ ਵਿਰੁੱਧ ਪੰਜਾਬ ਨੂੰ ਨਸ਼ਾ ਮੁਕਤ ਕੈਂਪੇਨ ਜਿਹੜੀ ਹੈਗੀ ਆ, ਕ- ਨਸ਼ਾ ਮੁਕਤ ਕਰਨ ਦੀ ਕੈਂਪੇਨ ਪਹਿਲੀ ਮਾਰਚ ਤੋਂ ਸ਼ੁਰੂ ਕੀਤੀ ਸੀ। ਉਹਨੂੰ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਤੇ ਆ ਬਾਰਡਰ ਡਿਸਟ੍ਰਿਕਟ ਮੈਂ ਸਾਰੇ ਹੁਣ ਕਵਰ ਕੀਤੇ ਆ ਜੀ। ਤੋ ਮੇਰੇ ਨਾਲ ਜਿਹੜੀ ਉਹਨਾਂ ਦੀ ਟੀਮ ਹੈਗੀ ਆ, ਜਿਹੜੀ ਅਸੀਂ ਗਰਾਊਂਡ ਤੇ ਆ, ਚਾਹੇ ਸਾਡੇ ਮੇਰੇ ਕੁਲੀਗ ਹੈ ਜੀ ਡਾਕਟਰ ਕਸ਼ਮੀਰ ਸਿੰਘ ਔਰ ਆਪਣੇ ਐਸਐਸਪੀ ਸਾਹਿਬ ਹੈ ਜੀ, ਤੇ ਡਿਪਟੀ ਕਮਿਸ਼ਨਰ, ਸਾਰੇ ਜਿੰਨੇ ਵੀ ਸਾਡੀ ਇਹ ਟੀਮ ਆ, ਜਿਹੜੇ ਜਿਹੜੇ ਅਸੀਂ ਕੋਆਰਡੀਨੇਟਡ ਐਫਰਟ ਦੇ ਨਾਲ ਲੋਕਾਂ ਨੂੰ ਨਸ਼ਾ ਮੁਕਤ ਕਰਨ ਲਈ, ਉਹਦੇ ਵਾਸਤੇ ਇਹ ਹੈ ਕਿ ਅਸੀਂ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਅਸੀਂ ਉਹਨਾਂ ਦੀ ਡੀ ਐਡਿਕਸ਼ਨ ਵਾਸਤੇ ਜਿਹੜੇ ਬੈੱਡਸ ਦੀ ਕਪੈਸਿਟੀ ਵਧਾ ਰਹੇ ਹਾਂ, ਜਿਵੇਂ ਤੁਹਾਡੇ ਵਧਾ ਕੇ ਅਸੀਂ ਤਕਰੀਬਨ ਢਾਈ ਸੌ ਹੋ ਗਏ ਆ। ਇਸੇ ਤਰ੍ਹਾਂ ਰੀਹੈਬ ਸ਼ੁਰੂ ਕਰ ਰਹੇ ਹਾਂ। ਰੀਹੈਬ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਰੀਹੈਬਿਲਿਟੇਸ਼ਨ ਦੇ ਵਿੱਚ ਅਸੀਂ ਨਾ ਸਕਿੱਲ ਡਿਵੈਲਪਮੈਂਟ ਦੇ ਨਾਲ ਲਿੰਕ ਕਰ ਰਹੇ ਹਾਂ ਉਹਨੂੰ, ਉਹਦੇ ਯੋਗਾ, ਮੈਡੀਟੇਸ਼ਨ, ਕੋਈ ਨਾ ਕੋਈ ਉਹਨਾਂ ਨੂੰ ਕੰਮ ਸਿਖਾਉਣਾ ਔਰ ਕੋਈ ਉਹਨਾਂ ਦੀ ਕਾਉਂਸਲਿੰਗ ਕਰਨੀ ਤਾਂ ਕਿ ਉਹ ਨਸ਼ਾ ਛੱਡ ਕੇ ਉਹ ਕਿਸੇ ਕੰਮ ਨਾਲ ਜੁੜਨ ਜਾਂ ਜਾਂ ਉਹਨਾਂ ਨੂੰ ਖੇਡਾਂ ਨਾਲ ਜੋੜਨਾ, ਕੰਮ ਨਾਲ ਜੋੜਨਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੁਲਿਸ ਸਖਤੀ ਕਰ ਰਹੀ ਹੈ ਪੂਰੀ। ਜਿਵੇਂ ਤੁਹਾਡੇ ਕਿਉਂਕਿ ਬਾਰਡਰ ਡਿਸਟ੍ਰਿਕਟ ਹੈਗਾ ਤਰਨਤਾਰਨ ਸਾਹਿਬ, ਤੇ ਇੱਥੇ ਨਾ ਪਹਿਲਾਂ ਡਰੋਨਸ ਬਹੁਤ ਆਉਂਦੀਆਂ ਸੀ, ਨਸ਼ਾ ਬਹੁਤ ਆਉਂਦਾ ਸੀਗਾ, ਹੁਣ ਬਹੁਤ ਘੱਟ ਗਿਆ ਉਹ। ਤੇ ਜਦੋਂ ਦੀ ਪੁਲਿਸ ਨੇ ਸਖਤੀ ਕੀਤੀ ਆ ਤੇ ਇੱਥੇ ਤੁਹਾਡੇ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਵੀ ਪਹਿਲੀ ਵਾਰੀ ਯੂਜ਼ ਕੀਤੀ ਆ, ਉਹ ਵੀ ਬੜੀ ਕਾਮਯਾਬ ਰਹੀ ਆ। ਤੇ ਇਹ ਸਾਰਾ ਕੁੱਲ ਮਿਲਾ ਕੇ ਜਿਹੜਾ ਹੈਗਾ ਵੀ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਨਸ਼ਾ ਛੁਡਾ ਕੇ ਕੰਮ ਲਗਾਉਣਾ, ਔਰ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਸਖਤੀ ਕਰਕੇ ਉਹਨਾਂ ਨੂੰ ਦੇਖੋ ਜਾਂ ਤਾਂ ਉਹ ਨਸ਼ਾ ਛੱਡਣਗੇ ਜਾਂ ਪੰਜਾਬ ਛੱਡਣਗੇ।
ਕੇਂਦਰੀ ਰੇਲ ਰਾਜ ਮੰਤਰੀ Ravneet ਸਿੰਘ ਬਿੱਟੂ ਨੇ ਪਹਿਲਗਾਮ ਹਮਲੇ ਤੋਂ ਬਾਅਦ ਦਿੱਤਾ ਵੱਡਾ ਬਿਆਨ, ਕਿਹਾ ਏਜੰਸੀਆਂ ਦੇ ਕੋਲ ਭਾਰਤ ਵਿੱਚ ਬੰਦਿਆਂ ਦੇ ਵੜਨ ਦੀ ਸੀ ਇਨਪੁਟ ਤੇ ਹੋ ਸਕਦੀ ਸੀ ਕੋਈ ਗੜਬੜ, ਇਸ ਲਈ ਰੋਕੇ ਗਏ ਪ੍ਰੋਗਰਾਮ।
ਜਿਹੜੀ ਵੰਦੇ ਭਾਰਤ ਬਾਰਾਮੂਲਾ ਤੱਕ ਚੱਲਣੀ ਸੀ, ਛਿਆਲੀ ਹਜ਼ਾਰ ਕਰੋੜ ਰੁਪਈਏ ਦਾ ਪ੍ਰੋਜੈਕਟ ਆ। ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਰੋਜ਼ਗਾਰ ਹੋ ਜਾਣਾ ਸੀ, ਕਿੰਨਾ ਟੂਰਿਸਟ ਚੱਲਣਾ ਸੀ। ਤੇ ਉੱਨੀ ਚੋਂ ਵੀ, ਉੱਨੀ ਤੋਂ ਪਹਿਲਾਂ ਵੀ ਸਾਡੇ ਕੋਲ ਇਹ ਕਿਤੇ ਨਾ ਕਿਤੇ, ਸਾਡੇ ਕੋਲ ਨਹੀਂ ਏਜੰਸੀਆਂ ਕੋਲ ਇਹ ਇਨਪੁਟ ਸੀਗੀ ਵੀ ਕੁਝ ਬੰਦੇ ਆ ਜਿਹੜੇ ਉਹ ਅੰਦਰ ਵੜੇ ਆ। ਤੇ ਹੁਣ ਉਹਨਾਂ ਦਾ ਮਨਸੂਬਾ ਪਤਾ ਲੱਗੂਗਾ ਵੀ ਉਹ ਟ੍ਰੇਨ ਨੂੰ ਡਿਸਟਰਬ ਕਰਨ ਵੀ ਆਏ ਸੀ। ਜਦੋਂ ਉਹ ਪ੍ਰੋਗਰਾਮ ਡਿਲੇ ਕਰ ਲਿੱਤਾ ਗਿਆ, ਉਹਨਾਂ ਨੇ ਫਿਰ ਇਹ ਕੰਮ ਕੀਤਾ, ਉਹ ਉਹ ਗੱਲਾਂ ਵੀ ਪਤਾ ਲੱਗਣਗੀਆਂ। ਪਰ ਕਿਤੇ ਨਾ ਕਿਤੇ ਇਨਪੁਟ ਸੀਗਾ ਵੀ ਉੱਨੀ ਤਰੀਕ ਨੂੰ ਜਦੋਂ, ਕਿਉਂਕਿ ਸਾਨੂੰ ਅਠਾਰਾਂ ਨੂੰ ਜਾਣ ਨੂੰ ਪਹਿਲਾਂ ਕਹਿਤਾ ਸੀਗਾ ਵੀ ਉੱਥੇ ਜਾ ਕੇ ਤਿਆਰੀ ਕਰੋ ਐਜ਼ ਏ ਰੇਲਵੇ ਮਿਨਿਸਟਰ, ਫਿਰ ਉਹ ਪ੍ਰੋਗਰਾਮ ਰੋਕੇ ਗਏ। ਕੋਈ ਇਹ ਕਲੈਰਿਟੀ ਤਾਂ ਨਹੀਂ ਏਜੰਸੀਆਂ ਨੂੰ, ਪਰ ਕਿਤੇ ਨਾ ਕਿਤੇ ਇਹ ਗੱਲ ਆਈ ਵੀ ਉੱਥੇ ਕੋਈ ਗੜਬੜ ਹੋ ਸਕਦੀ ਹੈ।
damdami taksal ਵੱਲੋਂ ਬਰਖਾਸਤ ਕੀਤੇ ਗਏ ਤਿੰਨ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਦੇ ਲਈ ਦਸ ਮਈ ਤੱਕ ਦਾ ਦਿੱਤਾ ਗਿਆ ਸਮਾਂ। ਬਹਾਲੀ ਨਾ ਹੋਣ ਤੇ ਬਾਦਲ ਪਿੰਡ ਦੇ ਵਿੱਚ ਗਿਆਰਾਂ ਜੂਨ ਨੂੰ ਪੰਜ ਸੌ ਸਿੰਘਾਂ ਵੱਲੋਂ ਧਰਨਾ ਦੇਣ ਤੇ sukhbir badal ਦਾ ਘਿਰਾਓ ਕਰਨ ਦੀ ਆਖੀ ਗਈ ਗੱਲ। ਅੰਮ੍ਰਿਤਸਰ ਕਾਊਂਟਰ ਇੰਟੈਲੀਜੈਂਸ ਨੇ ਪਾਕਿਸਤਾਨ ਤੋਂ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਮਾਡਿਊਲ ਦਾ ਪਰਦਾਫਾਸ਼ ਕਰਦਿਆਂ ਇੱਕ ਵਿਅਕਤੀ ਨੂੰ ਕੀਤਾ ਕਾਬੂ। ਮੁਲਜ਼ਮ ਕੋਲੋਂ ਇੱਕ ਪਿਸਤੌਲ ਸਮੇਤ ਚਾਰ ਜਿੰਦਾ ਕਾਰਤੂਸ ਤੇ ਡੇਢ ਲੱਖ ਰੁਪਏ ਕੀਤੇ ਗਏ ਬਰਾਮਦ। ਡੀਜੀਪੀ ਗੌਰਵ ਯਾਦਵ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਦਿੱਤੀ ਜਾਣਕਾਰੀ। ਭਾਰਤ ਵੱਲੋਂ ਪਾਕਿਸਤਾਨ ਦੇ ਨਾਲ ਸਿੰਧੂ ਜਲ ਸਮਝੌਤਾ ਰੱਦ ਕੀਤੇ ਜਾਣ ਤੋਂ ਬਾਅਦ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਭਾਖੜਾ ਰਣਜੀਤ ਸਾਗਰ ਡੈਮ ਪ੍ਰੋਜੈਕਟ ਸਮੇਤ ਪੌਂਗ ਡੈਮ ਤੇ ਵਧਾਈ ਗਈ ਸੁਰੱਖਿਆ, ਏਜੰਸੀਆਂ ਵੱਲੋਂ ਅਲਰਟ ਕੀਤਾ ਗਿਆ ਜਾਰੀ।
ਫਾਜ਼ਿਲਕਾ ਦੇ ਪੰਜਾਬਾ ਰਜਵਾਹੇ ਵਿੱਚ ਪੰਜਾਹ ਫੁੱਟ ਤੱਕ ਪਾੜ ਪੈਣ ਦੇ ਕਾਰਨ ਤਕਰੀਬਨ ਸੌ ਏਕੜ ਤੋਂ ਜ਼ਿਆਦਾ ਰਕਬੇ ਵਿੱਚ ਫੈਲਿਆ ਪਾਣੀ, ਖੇਤਾਂ ਤੋਂ ਪਿੰਡ ਤੱਕ ਪਹੁੰਚਿਆ ਪਾਣੀ ਤੇ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਕੀਤੀ ਮੰਗ। ਤਰਨਤਾਰਨ ਦੇ ਪਿੰਡ ਪਰਵਾਲ ਦੇ ਇੱਕ ਨੌਜਵਾਨ ਦੀ ਨਿਊਜ਼ੀਲੈਂਡ ਦੇ ਵਿੱਚ ਕਾਰ ਹਾਦਸੇ ਦੌਰਾਨ ਹੋਈ ਮੌਤ, ਬੇਟਾ ਹੋਇਆ ਜ਼ਖਮੀ ਤੇ ਕਾਰ ਦਾ ਡਰਾਈਵਰ ਕਾਰ ਛੱਡ ਕੇ ਹੋਇਆ ਫਰਾਰ।
ਮੇਰਾ ਲੜਕਾ ਪੰਦਰਾਂ ਸਾਲ ਤੋਂ ਨਿਊਜ਼ੀਲੈਂਡ ਗਿਆ ਹੈ, ਉੱਥੋਂ ਦਾ ਸਿਟੀਜ਼ਨ ਆ, ਵਿਆਹ ਸੀ, ਇੱਕ ਬੱਚਾ ਵੀ ਆ। ਘਰੋਂ ਨਿਕਲਿਆ ਬਾਜ਼ਾਰ ਜਾਣ ਲਈ, ਗੋਰਾ ਕਾਰ ਮਾਰ ਕੇ ਕਾਰ ਭਜਾ ਕੇ ਛੱਡ ਕਾਰ ਛੱਡ ਕੇ ਭੱਜ ਗਿਆ। ਮੌਕੇ ਤੇ ਡੈਥ ਹੋ ਗਈ। ਪੋਤਾ ਮੇਰਾ ਹਸਪਤਾਲ ਦਾਖਲ ਆ।
ਤਾਂ ਇਸ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।